ਕਰਕੇ ਛੱਡ ਦਿਓ, ਕੁਦਰਤ ਤੇ ਨਿਰਭਰ ਆ, ਭਾਵੇਂ ਤਾਂ ਮੀਂਹ ਪੈ ਗਿਆ ਤਾਂ ਪਾਣੀ ਲੱਗ ਗਿਆ, ਨਾ ਲਾਓਗੇ ਤਾਂ ਵੀ ਕੋਈ ਲੋੜ ਨਹੀਂ, ਕੋਈ ਸਪਰੇਅ ਦੀ ਲੋੜ ਨਹੀਂ, ਕੋਈ ਇਹਨੂੰ ਖਾਦ ਦੀ ਲੋੜ ਨਹੀਂ। ਇਹ ਲੂਚਾ ਕਹਿ ਦਿੰਦੇ ਜਿਹਨੂੰ ਆਪਾਂ, ਉਹਦੇ ਲਾਉਣੇ ਪੈਂਦੇ ਆ, ਕਿਉਂਕਿ ਇਹ ਨਰ ਮਾਦਾ ਬੂਟੇ ਹੁੰਦੇ ਆ। 10 ਬੂਟਾ ਮਗਰ ਇੱਕ ਬੂਟਾ ਆਪਾਂ ਨੂੰ ਲੂਚੇ ਦਾ ਲਾਉਣਾ ਪੈਂਦਾ। ਜਿੰਨੀ ਮਰਜ਼ੀ ਠੰਡ ਪੈ ਜੇ ਉਨੀ ਇਹਦੇ ਵਾਸਤੇ ਚੰਗੀ ਹੈ, ਜਿੰਨੀ ਮਰਜ਼ੀ ਗਰਮੀ ਪੈ ਜੇ ਉਨੀ ਇਹਦੇ ਫਰੂਟ ਵਾਸਤੇ ਚੰਗੀ ਹੈ।
ਆਲੂ ਬੁਖਾਰੇ ਦੀ ਖੇਤੀ ਕੀਤੀ ਹੈ, ਕਿਵੇਂ ਹੁੰਦਾ ਇਹਨੂੰ ਪੌਣ ਪਾਣੀ ਕਿਵੇਂ ਚਾਹੀਦਾ ਹੁੰਦਾ ਸਾਰਾ ਜੀ?
ਆ ਜਿਹੜਾ ਤੁਸੀਂ ਮੇਰੇ ਮਗਰ ਪੌਦਾ ਲੱਗਿਆ, ਇਹ ਸਾਰਾ ਬਾਗ ਸਾਡਾ ਆਲੂ ਬੁਖਾਰੇ ਦਾ। ਇਹਦੀ ਸਿਰਫ 2 ਮਹੀਨੇ ਸਾਂਭ ਸੰਭਾਲ ਆ। 2 ਮਹੀਨੇ ਕਿਹੜੇ? ਇਹਨੂੰ ਤੁਸੀਂ ਮਾਰਚ ਦੇ ਮਹੀਨੇ ਇੱਕ ਇਹਨੂੰ ਫੁੱਲ ਨਿਕਲਣ ਤੋਂ ਪਹਿਲਾਂ ਪਾਣੀ ਲਾ ਦੇਣਾ ਤੇ ਫਿਰ ਇਹਨੂੰ ਮਾਰਚ ਦਾ ਮਹੀਨਾ ਇਹਨੂੰ ਕੁਛ ਨਹੀਂ ਕਰਨਾ, ਹਲਕੀ ਜਿਹੀ ਕੋਈ ਫੰਗੀ ਸਾਈਡ ਤੇ ਹਲਕੀ ਜਿਹੀ ਕੋਈ ਤੇਲੇ ਵਾਲੀ ਦਵਾਈ ਮਾਰ ਦੇਣੀ ਹੈ। ਉਸ ਤੋਂ ਬਾਅਦ ਮਾਰਚ ਤੋਂ ਬਾਅਦ ਜਦੋਂ ਅਪ੍ਰੈਲ ਦਾ ਮਹੀਨਾ ਆ ਗਿਆ, ਮਾਰਚ 'ਚ ਇਹਨੂੰ ਬਹੁਤਾ ਕੁਛ ਕਰਨ ਦੀ ਲੋੜ ਨਹੀਂ, ਅਪ੍ਰੈਲ ਦੇ ਮਹੀਨੇ ਇਹਨੂੰ ਹਰ ਹਫ਼ਤੇ ਪਾਣੀ ਦੇਣਾ, ਗਿੱਲਾ ਰੱਖਣਾ, ਕਿਉਂਕਿ ਉਦੋਂ ਇਹਦੇ ਫਰੂਟ ਦਾ ਸਾਈਜ਼ ਬਣਦਾ, ਕੁਆਲਿਟੀ ਬਣਦੀ, ਰੰਗਤ ਆਉਂਦੀ ਹੈ ਇਹਦੇ ਤੇ। ਬਸ ਇਹਦੀ ਸਾਰੇ ਸਾਲ 'ਚ 2 ਮਹੀਨੇ ਸੰਭਾਈ ਆ, ਉਸ ਤੋਂ ਬਾਅਦ ਕੁਛ ਨਹੀਂ। 2 ਮਹੀਨੇ ਸਾਂਭ ਲਓ, 1 ਮਹੀਨਾ ਇਹਦੀ ਤੜਾਈ ਕਰ ਲਓ ਤੇ ਉਸ ਤੋਂ ਬਾਅਦ ਜਿਹੜੇ 9 ਮਹੀਨੇ ਇਹਨੂੰ ਚੁੱਪ ਕਰਕੇ ਛੱਡ ਦਿਓ, ਕੁਦਰਤ ਤੇ ਨਿਰਭਰ ਆ, ਭਾਵੇਂ ਤਾਂ ਮੀਂਹ ਪੈ ਗਿਆ ਤਾਂ ਪਾਣੀ ਲੱਗ ਗਿਆ, ਨਾ ਲਾਓਗੇ ਤਾਂ ਵੀ ਕੋਈ ਲੋੜ ਨਹੀਂ, ਕੋਈ ਸਪਰੇਅ ਦੀ ਲੋੜ ਨਹੀਂ, ਕੋਈ ਇਹਨੂੰ ਖਾਦ ਦੀ ਲੋੜ ਨਹੀਂ। ਅਸੀਂ ਅੱਜ ਇਹਨੂੰ ਦਸੰਬਰ ਦੇ ਮਹੀਨੇ ਜਦੋਂ ਇਹ ਆਪਣਾ ਇਹਨੇ ਫਟਾਰਾ ਚੱਕਣ ਤੋਂ ਪਹਿਲਾਂ ਇਹਨੂੰ 2-2 ਟੋਕਰੇ ਰੂੜੀ ਦੀ ਖਾਦ ਪਾ ਦਿੰਦੇ ਆ, ਚੰਗੀ ਗਲੀ ਸੜੀ ਦੇ। ਹੋਰ ਅਸੀਂ ਇਹਦੇ ਤੇ ਕੁਛ ਨਹੀਂ ਕਦੇ ਕੀਤਾ ਗਾ।
ਕਿੰਨੇ ਪਲਾਂਟ ਲੱਗੇ ਹੋਏ ਆ ਤੇ ਕਿਵੇਂ ਦੂਰੀ ਰੱਖਣੀ ਹੁੰਦੀ ਹੈ ਲਾਉਣ ਦਾ ਤਰੀਕਾ?
ਇਹ ਸਾਡਾ 20 ਬਾਈ 20 ਫੁੱਟ ਤੇ ਲੱਗਿਆ, ਸਾਡੇ ਮੰਨ ਕੇ ਚੱਲੋ 100 ਕੁ ਬੂਟਾ ਲੱਗਿਆ ਇਹਦਾ, ਜਿਹਦੇ ਵਿੱਚ 10 ਕੁ ਬੂਟੇ ਲੂਚਾ ਕਹਿ ਦਿੰਦੇ ਜਿਹਨੂੰ ਆਪਾਂ, ਉਹਦੇ ਲਾਉਣੇ ਪੈਂਦੇ ਆ, ਕਿਉਂਕਿ ਇਹ ਨਰ ਮਾਦਾ ਬੂਟੇ ਹੁੰਦੇ ਆ। 10 ਬੂਟਾ ਮਗਰ ਇੱਕ ਬੂਟਾ ਆਪਾਂ ਨੂੰ ਲੂਚੇ ਦਾ ਲਾਉਣਾ ਪੈਂਦਾ।
ਠੀਕ ਹੈ ਜੀ।
ਹਾਂਜੀ,
ਤੇ ਇਹਦੀ ਕਿੰਨੇ ਚਿਰ ਬਾਅਦ ਫਰੂਟਿੰਗ ਆਉਣ ਲੱਗ ਜਾਂਦੀ ਹੈਗੀ?
ਇਹਨੂੰ ਤਾਂ ਪਹਿਲੇ ਸਾਲ ਹੀ ਆ ਜਾਂਦੀ ਹੈ ਜੀ। ਹਾਂ, ਪਹਿਲੇ ਸਾਲ ਹੀ ਇਹਨੂੰ ਫੁੱਲ ਲੱਗੇ ਸੀ, ਇੱਕ ਇੱਕ ਦੋ ਦੋ ਦਾਣੇ ਪਹਿਲੇ ਸਾਲ ਹੀ ਬੂਟੇ ਨੂੰ, ਛਟੀਆਂ ਜਿਹੀਆਂ ਵਰਗੇ ਬੂਟੇ ਸੀ। ਪਹਿਲੇ ਸਾਲ ਹੀ ਕਿਸੇ ਨੂੰ 2 ਦਾਣੇ ਪੱਕ ਗਏ, ਕਿਸੇ ਨੂੰ 3 ਪੱਕ ਗਏ। ਅਗਲੇ ਸਾਲ 15-20 ਦਾਣੇ ਸੀ, ਉਸ ਤੋਂ ਅਗਲੇ ਸਾਲ 4-5 ਕਿਲੋ ਸੀ, ਤੇ ਹੁਣ ਇਹ ਮੰਨ ਕੇ ਚੱਲੋ ਵੀ 30-35 ਚ ਹੋ ਸਕਦਾ 40 ਕਿਲੋ ਵੀ ਫਲ ਦੇ ਦੇ। ਉਮੀਦ ਆ ਵੀ 30 ਕਿਲੋ ਤਾਂ ਦੇਊਗਾ।
ਪੰਜਾਬ ਦੀ ਕਿਹੋ ਜਿਹੀ ਇਹਨੂੰ ਧਰਤੀ ਮਤਲਬ ਸੂਟ ਕਰਦੀ ਹੈਗੀ ਹੈ ਜੀ?
ਵੇਖੋ ਜੀ, ਇਹ ਜਦੋਂ ਇਹ ਪੱਤਝੜ ਦੀ ਰੁੱਤ ਹੁੰਦੀ ਹੈ, ਜਿੰਨੀ ਮਰਜ਼ੀ ਠੰਡ ਪੈ ਜੇ ਉਨੀ ਇਹਦੇ ਵਾਸਤੇ ਚੰਗੀ ਹੈ, ਜਿੰਨੀ ਮਰਜ਼ੀ ਗਰਮੀ ਪੈ ਜੇ ਉਨੀ ਇਹਦੇ ਫਰੂਟ ਵਾਸਤੇ ਚੰਗੀ ਹੈ। ਜਿੰਨੀ ਠੰਡ ਪਊਗੀ ਓਨਾ ਇਹ ਪੱਤੇ ਝਾੜ ਕੇ ਇਹਨੂੰ ਰੈਸਟ ਕਰਨ ਦਾ 2 ਮਹੀਨੇ ਸਮਾਂ ਮਿਲ ਜਾਂਦਾ। ਜਿੰਨੀ ਲੋੜ ਤੋਂ ਵੱਧ ਗਰਮੀ ਪੈ ਜੂ, ਜਿੰਨਾ ਗਰਮੀ 'ਚ ਇਹ ਪੱਕੂਗਾ ਓਨਾ ਹੀ ਇਹਦੇ 'ਚ ਮਿਠਾਸ ਵੱਧਦਾ।
ਕੋਈ ਇਹਨੂੰ ਗਰਮੀ ਵੀ ਜ਼ਰੂਰੀ ਹੈ ਤੇ ਠੰਡ ਵੀ ਜ਼ਰੂਰੀ, ਉਹ ਦੋਨੇ ਚੀਜ਼ਾਂ ਸਾਡੇ ਕੁਦਰਤੀ ਪੰਜਾਬ 'ਚ ਹੈਗੀਆਂ ਕੁਦਰਤ ਵੱਲੋਂ ਹੀ।
ਠੀਕ ਹੈ। ਅੱਛਾ, ਇੱਕ ਇਹ ਜਿਹੜੇ ਨਾਲ ਹੀ ਤੁਸੀਂ ਆੜੂ ਵੀ ਲਾਏ ਹੋਏ ਆ ਜੀ, ਉਹਨਾਂ ਦਾ ਕੀ ਪ੍ਰੋਸੈਸ ਹੈਗਾ?
ਹਾਂਜੀ, ਉਹ ਸੇਮ ਹੀ ਇੱਕੋ ਇੱਕੋ ਪ੍ਰੋਸੈਸ ਹੈ ਇਹਦਾ ਤੇ ਆੜੂ ਦਾ, ਕੋਈ ਫਰਕ ਨਹੀਂਗਾ। ਬਸ ਉਹਦੇ ਫਰੂਟ ਦਾ ਨਾਂ ਆੜੂ ਆ, ਇਹ ਆਲੂਬੁਖਾਰਾ, ਸਾਂਭ ਸੰਭਾਈ ਸੇਮ ਆ ਬਿਲਕੁਲ। ਇੱਕੋ ਟਾਈਮ 'ਚ ਇਹਨਾਂ ਨੇ ਪੱਕਣਾ, ਇੱਕੋ ਟਾਈਮ 'ਚ ਇਹਨੂੰ ਖਾਦ ਖੱਪਾ ਚਾਹੀਦਾ ਤੇ ਬਸ।
ਅੱਛਾ, ਇੱਕ ਬਲਵਿੰਦਰ ਸਿੰਘ ਜੀ, ਇਹ ਦੱਸਿਓ ਵੀ ਮਤਲਬ ਬਹੁਤ ਸਾਰੇ ਲੋਕ ਜਦੋਂ ਬਾਗ ਲਾਉਣ ਦੀ ਸ਼ੁਰੂਆਤ ਕਰਦੇ ਆ ਜੀ, ਆਪਾਂ ਪਿਛਲੀ ਵਾਰ ਡਾਕਟਰ ਸਾਹਿਬ ਦੀ ਵੀਡੀਓ ਪਾਈ ਸੀ, ਉਹਨਾਂ ਨੂੰ ਮਤਲਬ ਪਲਾਂਟ ਕਿਵੇਂ ਲਾਉਣਾ ਚਾਹੀਦਾ, ਕਿਵੇਂ ਮਤਲਬ ਟੋਆ ਪੱਟਣ ਜਾਂ ਕਿਵੇਂ, ਉਹ ਬਹੁਤ ਸਾਰੇ ਲੋਕ ਅਸਫਲ ਹੋ ਜਾਂਦੇ ਇਹਨਾਂ ਚੀਜ਼ਾਂ 'ਚ, ਕੀ ਕਾਰਨ ਰਹਿੰਦਾ?
ਹਾਂਜੀ, ਉਹ ਜੀ ਵੇਖੋ, ਜਦੋਂ ਬੂਟਾ ਟੋਆ ਪੱਟ ਕੇ ਲੱਗ ਜੇ ਚੰਗਾ, ਉਹਦੇ 'ਚ ਜਿਹੜੀ ਇਹ ਪੌਣ ਹੁੰਦੀ ਖਾਲਾਂ ਦੀ, ਜਿਹਨੂੰ ਅਸੀਂ ਪੌਣ ਕਹਿ ਦਿੰਦੇ, ਨਹਿਰਾਂ ਚੋਂ ਨਿਕਲਦੀ ਆ, ਉਹ ਪਾਈ ਜਾਵੇ। ਜੇ ਰੂੜੀ ਪਾਉਣੀ ਆ ਤਾਂ ਰੂੜੀ ਘੱਟੋ ਘੱਟ ਸਾਲ ਪੁਰਾਣੀ ਗਲੀ ਸੜੀ ਰੂੜੀ ਨੂੰ ਇੱਕ ਪਲਟੀ ਲੱਗੀ ਹੋਵੇ। ਇਹ ਨਹੀਂ ਆ ਵੀ ਰੂੜੀ ਦਾ ਢੇਰ ਹੈਗਾ ਭਲਾ 2 ਸਾਲ ਪੁਰਾਣਾ, ਤੇ ਉਹ ਰੂੜੀ ਦੇ ਜਦੋਂ ਰੂੜੀ ਚੋਂ ਸਿੱਧੀ ਚੱਕ ਕੇ ਪਾਵਾਂਗੇ, ਉਹਦੇ ਚ ਅਮੋਨੀਆ ਗੈਸ ਇੰਨੀ ਕੁ ਹੁੰਦੀ ਆ, ਜਦੋਂ ਰੂੜੀ ਨੂੰ ਟੱਕਾ ਮਾਰਦੇ ਨਾ ਭਾਫ ਨਿਕਲਦੀ ਆ, ਉਹ ਸਾਰੀ ਇੱਕ ਅਮੋਨੀਆ ਗੈਸ ਹੁੰਦੀ ਆ ਜਿਹੜੀ ਅਸੀਂ ਆ ਗੋਬਰ ਗੈਸ 'ਚ ਚਲਾਉਣ ਵਾਸਤੇ ਵਰਤਦੇ ਆ। ਤੇ ਉਹ ਜਿਹੜੀ ਉਹ ਗੈਸ ਆ, ਉਹ ਜਦੋਂ ਇਹਨੂੰ ਦਿੰਨੇ ਆ ਬੂਟੇ ਨੂੰ, ਉਹ ਖਤਮ ਕਰਦੀ ਆ। ਉਹਨੂੰ ਤੁਸੀਂ ਇੱਕ ਵਾਰੀ ਪਲਟੀ ਲਵਾ ਦਿਓ, ਉਹ ਜਿਹੜੀ ਉਹਦੀ ਗੈਸ ਆ ਉਹ ਖਤਮ ਹੋ ਜਾਏ, ਫਿਰ ਤੁਸੀਂ ਰੂੜੀ ਉਹ ਪਾਓ, ਫਿਰ ਤਾਂ ਹੈਗੀ ਕੰਮ ਦੀ। ਜੇ ਆਪਾਂ ਸਿੱਧੀ ਉਵੇਂ ਚੱਕੀ ਰੂੜੀ ਪਾ ਤੀ, ਫਿਰ ਬੂਟਾ ਤੁਹਾਡਾ ਮਰ ਸਕਦਾ। ਹਾਂਜੀ, ਟੋਆ ਦਾ ਜੀ 1.5-2 ਫੁੱਟ ਟੋਆ ਪੱਟ ਲਓ, 1.5 ਫੁੱਟ 2 ਫੁੱਟ ਚੌੜਾ ਪੱਟ ਲਓ, 2 ਥੱਲੇ ਪੱਟ ਲਓ।
ਕਿੰਨਾ ਕੁ ਡੂੰਘਾ ਮਤਲਬ ਟੋਆ ਪੱਟੇ ਜੀ?
ਜਿਹੜੀਆਂ ਸ਼ੁਰੂਆਤੀ ਜੜ੍ਹਾਂ ਬੂਟੇ ਦੀਆਂ ਬਰੀਕ ਹੁੰਦੀਆਂ, ਉਹ ਜਿਹੜੀ ਪੌਣ ਆ ਨਰਮ ਮਿੱਟੀ, ਉਹਦੇ 'ਚ ਆਪਦੀ ਗਰੋਥ ਵਧੀਆ ਬੂਟਾ ਕਰ ਲੈਂਦਾ। ਜਦੋਂ ਬੂਟਾ 2-3 ਸਾਲ ਦਾ ਹੋਵੇ, ਫਿਰ ਤਾਂ ਉਹ ਟੋਏ 'ਚੋਂ ਬਾਹਰ ਹੋ ਜਾਂਦਾ, ਫਿਰ ਤਾਂ ਉਹਨੂੰ ਲੋੜ ਹੀ ਨਹੀਂ ਕਿਸੇ, ਫਿਰ ਤਾਂ ਟੋਆ ਪੱਟੋ ਚਾਹੇ ਨਾ ਪੱਟਾ ਇੱਕ ਬਰਾਬਰ ਹੀ ਉਹਦੇ ਵਾਸਤੇ। ਪਹਿਲਾਂ ਬੂਟੇ ਨੂੰ ਚਲਾਉਣ ਵਾਸਤੇ ਜਿਵੇਂ ਛੋਟੇ ਬੱਚੇ ਦੀ ਸਾਂਭ ਸੰਭਾਈ ਆ, ਉਹੀ ਇਹਨਾਂ ਪੌਦਿਆਂ ਦੀ ਹੈ।
ਠੀਕ ਆ, ਹੁਣ ਮਤਲਬ ਇਹ ਫਲ ਤੇ ਆ ਸਾਰਾ ਹੁਣ।
ਹਾਂ, ਹੁਣ ਇਹ ਫਲ ਫਰੂਟ ਦਿੰਦਾ 2 ਸਾਲ ਤੋਂ।
ਹੂੰ।
ਹੁਣ ਅਸੀਂ ਇਹਨੂੰ ਬਸ ਇਕੱਲੀ ਖਾਦ ਪਾਉਣੇ, 2 ਸਪਰੇਆਂ ਕਰਦੇ ਹਾਂ ਤੇ ਆ ਹੁਣ ਤੇਲੇ ਵਾਲੀ ਫੰਗਸ ਵਾਲੀ ਕਰਾਂਗੇ, ਉਸ ਤੋਂ ਬਾਅਦ ਅਸੀਂ ਇੱਕ ਨਿੰਮ ਦੇ ਤੇਲ ਦੀ ਕਰ ਦਿਆਂਗੇ। ਉਹਦੇ ਨਾਲ ਮੱਖੀ ਮੁੱਖੀ ਜਿਹੜੀ ਫਰੂਟ ਫਲਾਈ ਆ, ਉਹਦੇ ਆਂਡੇ ਆ ਜਿਹੜੇ ਉਹ ਖਤਮ ਹੋ ਜਾਂਦੇ ਨਿੰਮ ਦੇ ਤੇਲ ਨਾਲ।
ਜੀ।
ਤੇ ਹੋਰ ਸਾਨੂੰ ਇਹ ਤੋਂ ਕੁਛ ਬਹੁਤਾ ਨਹੀਂ ਕਰਨਾ।
ਨਿੰਮ ਦੇ ਤੇਲ ਦੀ ਕਿਵੇਂ ਮਤਲਬ ਕੋਈ ਸਪੈਸ਼ਲ ਤਿਆਰ ਕਰਦੇ?
ਨਿੰਮ ਦਾ ਤੇਲ ਹਾਂ ਮਿਲ ਜਾਂਦਾ ਜੀ ਮਾਰਕੀਟ 'ਚੋਂ, ਕਈ ਕੰਪਨੀਆਂ ਨਿੰਮ ਦਾ ਤੇਲ ਤਿਆਰ ਕਰਦੀਆਂ। ਤੇ ਨਿੰਮ ਦੇ ਤੇਲ ਦਾ ਇਹ ਪ੍ਰੋਸੀਜਰ ਹੁੰਦਾ ਵੀ ਤੁਸੀਂ ਢੋਲੀ 'ਚ 100 ਗ੍ਰਾਮ ਨਿੰਮ ਦਾ ਤੇਲ ਪਾਉਣੇ ਆ, ਤਾਂ ਉਹਦੇ 'ਚ 1 ਲੀਟਰ ਨੂੰ ਪਹਿਲਾਂ ਪਾਸੇ ਪਾਣੀ 'ਚ ਘੋਲ ਲਈਦਾ ਤੇ ਉਹਦੇ 'ਚ 2 ਪੁੜੀਆਂ ਸ਼ੈਂਪੂ ਦੀਆਂ ਪਾ ਲਈਦੀਆਂ। ਜੇ ਨਾ ਪਾਓਗੇ ਤਾਂ ਪਾਣੀ 'ਚ ਘੁਲਦਾ ਨਹੀਂ, ਤੇਲ ਉੱਤੇ ਆ ਜਾਊਗਾ। ਜਦੋਂ ਤੁਸੀਂ ਸ਼ੈਂਪੂ ਪਾਤਾ ਤਾਂ ਫਿਰ ਉਹ ਜਿਹੜਾ ਪਾਣੀ 'ਚ ਤੇਲ ਆ ਘੁਲ ਜਾਂਦਾ, ਫਿਰ ਉਹਦੀ ਸਪਰੇਅ ਕਰਦੇ ਹਾਂ ਅਸੀਂ।
ਜੀ। ਠੀਕ ਹੈ।
ਹਾਂਜੀ।